ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਦਾ ਤੇ ਬੱਚੇ ਸਕੂਲ ਚਲੇ ਗਏ ਸੀਗੇ, ਹਸਬੈਂਡ ਵੀ ਚਲੇ ਗਏ ਸੀਗੇ। ਮੈਂ ਲੱਗ ਗਈ ਸੀ ਕਿਚਨ ਦੀ ਸਫਾਈ ਕਰਨ। ਮੈਂ ਲੱਗ ਗਈ ਸੀਗੀ ਪਹਿਲਾਂ ਬਰਤਨ ਵਾਸ਼ ਕਰਨ। ਮੈਂ ਕਿਹਾ ਚਲੋ ਪਹਿਲਾਂ ਆਪਾਂ ਬਰਤਨ ਵਾਸ਼ ਕਰ ਦਿੰਦੇ ਹਾਂ ਤੇ ਕੱਪੜੇ ਮੇਰੇ ਮਸ਼ੀਨ ਦੇ ਵਿੱਚ ਪਾਏ ਹੋਏ ਸੀਗੇ, ਹੈ ਨਾ। ਤੇ ਨਾਲ ਦੀ ਨਾਲ ਮੈਂ ਕਿਹਾ ਪਹਿਲਾਂ ਹੁਣ ਆਪਾਂ ਇਹੀ ਫਾਇਦਾ ਹੁੰਦਾ ਨਾ ਵਾਸ਼ਿੰਗ ਮਸ਼ੀਨ ਦਾ ਵੀ ਆਪਣੇ ਨਾਲ ਨਾਲ ਕੰਮ ਬਹੁਤ ਹੋ ਜਾਂਦੇ ਨੇ। ਬਟ ਫਾਇਦਾ ਵੀ ਆ, ਨੁਕਸਾਨ ਵੀ ਆ, ਹੈ ਨਾ। ਵਾਸ਼ਿੰਗ ਮਸ਼ੀਨ ਦਾ ਫਾਇਦਾ ਇਹ ਆ ਵੀ ਚਲੋ ਕੰਮ ਟਾਈਮ ਦੀ ਬੱਚਤ ਹੋ ਜਾਂਦੀ ਆ। ਨੁਕਸਾਨ ਇਹ ਆ ਵੀ ਜਿਹੜਾ ਆਪਣਾ ਸਰੀਰ ਆ, ਜਿਹੜੀ ਆਪਣੀ ਸਰੀਰ ਦੀ ਕਸਰਤ ਹੁੰਦੀ ਸੀਗੀ ਕੱਪੜੇ ਧੋ ਕੇ, ਹੈ ਨਾ, ਵੀ ਉਹ ਹੁਣ ਨਹੀਂ ਹੁੰਦੀ ਉੱਦਾਂ, ਹੈ ਨਾ। ਜਿਵੇਂ ਦੇਖ ਲਓ, ਮੰਨ ਲਓ ਬੈਠ ਕੇ ਆਪਾਂ ਕੱਪੜੇ ਧੋਣੇ, ਬਾਹਾਂ, ਹੈ ਨਾ, ਬਾਹਾਂ ਦੀ ਕਸਰਤ ਹੋਣੀ, ਫਿਰ ਆਪਾਂ ਨੇ ਕੱਪੜੇ ਸੁੱਕਣੇ ਵੀ ਪਾਉਣੇ ਤਾਂ ਉਹਨੂੰ ਐਂ ਝਟਕ ਝਟਕ ਕੇ ਪਾਉਣੇ, ਕਿੰਨਾ ਜ਼ਿਆਦਾ, ਹੈ ਨਾ, ਆਪਣੇ ਸਰੀਰ ਦੀ ਕਸਰਤ ਹੋ ਜਾਂਦੀ ਸੀਗੀ। ਬਟ ਹੁਣ ਚਲੋ ਨੁਕਸਾਨ ਵੀ ਉਨੇ ਹੀ ਆ ਜਿੰਨੇ ਫਿਰ ਆਪਾਂ ਹੁਣ ਫਾਇਦੇ ਦੇਖਦੇ ਹਾਂ, ਟਾਈਮ ਦੀ ਬੱਚਤ ਕਰਦੇ ਹਾਂ, ਤਾਂ ਉਨੇ ਹੀ ਬਾਡੀ ਦੇ ਨੁਕਸਾਨ ਵੀ ਨੇ, ਹੈ ਨਾ। ਪਹਿਲਾਂ ਦੇਖ ਲਓ ਮੋਗਰੀਆਂ ਦੇ ਨਾਲ ਕੱਪੜੇ ਕੁੱਟਣੇ, ਹੱਥ ਨਾਲ ਬੈਠ ਬੈਠ ਕੇ ਇੰਨੇ ਇੰਨੇ ਕੱਪੜੇ ਧੋਣੇ। ਹੁਣ ਤਾਂ ਬਸ ਮਸ਼ੀਨ 'ਚ ਪਾਓ ਔਰ ਜਾ ਕੇ ਕੱਢ ਆਓ, ਬਸ ਇੰਨਾ ਕੁ ਕੰਮ ਹੁੰਦਾ ਹੈ, ਹੈ ਨਾ। ਅਤੇ ਹੁਣ ਉਹ ਕੰਮ ਹੀ ਨਹੀਂ ਰਹੇ ਹੈਗੇ। ਬਹੁਤ ਘੱਟ ਭੈਣਾਂ ਨੇ ਜਿਹੜੀਆਂ ਹੱਥ ਨਾਲ ਧੋਂਦੀਆਂ ਨੇ। ਕਦੇ ਕਦੇ ਚਲੋ ਜੇ ਧੋਂਦੀਆਂ ਵੀ ਨੇ, ਕੋਈ ਇੱਕ ਦੋ ਕੱਪੜਾ ਧੋ ਹੋ ਜਾਂਦਾ, ਬਟ ਜ਼ਿਆਦਾ ਨਹੀਂ ਹੁਣ ਕੋਈ ਧੋਂਦੀਆਂ, ਜਿਵੇਂ ਖੇਸ ਵਗੈਰਾ, ਹੈ ਨਾ, ਉੱਦਾਂ ਨਹੀਂ। ਅਤੇ ਚਲੋ ਜੀ, ਹੁਣ ਇੱਥੇ ਆਪਾਂ ਭਾਂਡੇ ਧੋਤੇ ਸੀਗੇ, ਆਪਣਾ ਸਿੰਕ ਵੀ ਧੋ ਲਿਆ ਸੀਗਾ ਅਤੇ ਇੱਥੇ ਮੈਂ ਲੱਗ ਗਈ ਸੀਗੀ ਚਾਹ ਪੱਤੀ ਪਾਉਣ ਕੰਟੇਨਰ ਦੇ ਵਿੱਚ। ਅਤੇ ਮੇਰੇ ਛੋਟੇ ਛੋਟੇ ਕੰਟੇਨਰ ਆ ਜਿਹੜੇ, ਉਹਨਾਂ ਦੇ ਵਿੱਚ ਖਤਮ ਹੋ ਗਈ ਸੀਗੀ ਰੈੱਡ, ਮਤਲਬ ਕਿ ਦੇਗੀ ਮਿਰਚ, ਹੈ ਨਾ। ਫਿਰ ਮੈਂ ਉਹ ਵੀ ਪਾ ਕੇ ਰੱਖਣ ਲੱਗੀ ਸੀਗੀ। ਮੈਂ ਕਿਹਾ ਚਲੋ ਜਿਹੜੀ ਜਿਹੜੀ ਚੀਜ਼ ਖਤਮ ਹੁੰਦੀ ਆ ਵੀ ਮੈਂ ਉਹਨੂੰ ਪਾ ਦਿੰਦੀ ਹਾਂ, ਹੈ ਨਾ, ਕਿਉਂਕਿ ਮੈਂ ਖਤਮ ਹੋਏ ਤੋਂ ਬਾਅਦ ਫਿਰ ਐਂ ਹੁੰਦਾ ਵੀ ਚਲੋ ਜਦ ਥੋੜ੍ਹੀ ਜਿਹੀ ਚੀਜ਼ ਰਹਿ ਜਾਂਦੀ ਆ ਵੀ ਉਦੋਂ ਹੀ ਵਧੀਆ ਪਾ ਦਿਉ, ਹੈ ਨਾ, ਵੀ ਸਾਰੀ ਚੀਜ਼ ਲੱਗ ਜਾਂਦੀ ਆ। ਤਾਂ ਕਰਕੇ ਫਿਰ ਹੁਣ ਮੈਂ ਕਿਹਾ ਵੀ ਪਹਿਲਾਂ ਇਹਨਾਂ ਨੂੰ ਵੀ ਨਿਬੇੜ ਹੀ ਦੇਵਾਂ, ਵੀ ਫਿਰ ਉਹ ਤੋਂ ਬਾਅਦ ਮੈਂ ਸੈਲਫ ਸਾਫ਼ ਕਰਦੀ ਹਾਂ, ਹੈ ਨਾ। ਅਤੇ ਇੱਥੇ ਮੈਂ ਲੱਗ ਗਈ ਸੀਗੀ ਪਾਉਣ। ਅਤੇ ਬਾਕੀ ਜੀ ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ, ਠੀਕ ਠਾਕ ਹੋ? ਅਤੇ ਬਾਕੀ ਜੀ ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਔਰ ਦੱਸਿਓ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਨੇ। ਅਤੇ ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ, ਹੈ ਨਾ, ਮੇਰੇ ਭੈਣ ਭਾਈ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀ ਤਾਂ ਜੋ ਮੇਰੇ ਸਬਸਕ੍ਰਾਈਬਰ ਵੀ 4K ਜਲਦੀ ਜਲਦੀ ਹੋ ਜਾਣ, ਕਿਉਂਕਿ 4K ਹੋਣ 'ਚ ਨਾ ਮੇਰੇ ਥੋੜ੍ਹੇ ਜਿਹੇ ਰਹਿ ਗਏ ਬਸ, ਜਲਦੀ ਜਲਦੀ 4K ਕਰਵਾ ਦਿਓ। ਅਤੇ ਉਸ ਤੋਂ ਬਾਅਦ ਜੀ 4K ਚਲੋ ਮੈਂ ਕਰਵਾ ਤਾਂ ਲਵਾਂ, ਜੇ ਮੈਂ ਸ਼ੋਰਟਸ ਵਗੈਰਾ ਜ਼ਿਆਦਾ ਤੋਂ ਜ਼ਿਆਦਾ ਪਾਉਣ ਲੱਗ ਜਾਵਾਂ, ਬਟ ਮੈਂ ਪਾਉਂਦੀ ਨਹੀਂ ਹੈਗੀ। ਮੈਨੂੰ ਇਹ ਹੁੰਦਾ ਵੀ ਜਿੰਨੇ ਭੈਣ ਭਾਈ ਆਪਣੇ ਵਲੋਗ ਦੇ ਨਾਲ ਜੁੜਨ ਨਾ, ਵਲੋਗ ਦੇ ਨਾਲ ਆਪਾਂ ਨੂੰ, ਹੈ ਨਾ, ਉਹ ਕਰਨ, ਤਾਂ ਉਨਾ ਫਿਰ ਆਪਾਂ ਨੂੰ ਫਾਇਦਾ ਹੈ, ਕਿਉਂਕਿ ਉਹਨਾਂ ਨੇ ਫਿਰ ਵਲੋਗ ਦੇਖਣਾ। ਜੇ ਆਪਾਂ ਸ਼ੋਰਟਸ ਨਾਲ ਜੋੜਦੇ ਹਾਂ ਤਾਂ ਫਿਰ ਉਹ ਭੈਣ ਭਾਈ ਸ਼ੋਰਟਸ ਹੀ ਦੇਖਦੇ ਨੇ, ਵਲੋਗ ਨਹੀਂ ਦੇਖਦੇ ਹੈਗੇ। ਸੋ ਮੈਨੂੰ ਜ਼ਿਆਦਾ ਇਹ ਹੁੰਦਾ ਹੈ ਵੀ ਆਪਾਂ ਮੈਂ ਸ਼ੌਂਕ ਨੂੰ ਪਾ ਦਿੰਦੀ ਹਾਂ, ਪਰ ਮੈਨੂੰ ਸਬਸਕ੍ਰਾਈਬਰ ਇਹ ਹੁੰਦਾ ਵੀ ਮੈਨੂੰ ਜ਼ਿਆਦਾ ਨਾ ਵਲੋਗ ਤੋਂ ਹੀ ਆਉਣ, ਹੈ ਨਾ। ਇੱਥੇ ਆਪਾਂ ਪਾਤਾ ਸੀਗਾ। ਉਸ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਇੱਥੇ ਜੀਰਾ, ਜਵੈਣ ਅਤੇ ਆਪਣਾ ਸੌਂਫ, ਤਿੰਨੋਂ ਚੀਜ਼ਾਂ, ਹੈ ਨਾ, ਇੱਕ ਬਰਾਬਰ ਲੈ ਕੇ ਉਹਨੂੰ ਥੋੜ੍ਹਾ ਜਿਹਾ ਰੋਸਟ ਕਰਨ ਲੱਗ ਗਈ ਸੀਗੀ। ਇਹਦਾ ਬਣਾਉਂਗੀ ਮੈਂ ਪਾਊਡਰ, ਕਿਉਂਕਿ ਇਹ ਜਿਵੇਂ ਆਪਣੇ ਪੇਟ 'ਚ ਗੈਸ ਵਗੈਰਾ, ਹੈ ਨਾ।
ਜਾਂ ਹੋਰ ਵੀ ਪੇਟ ਦੀਆਂ ਕੋਈ ਬਿਮਾਰੀਆਂ ਨੇ, ਉਹਨਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹਨਾਂ ਨੂੰ ਮਤਲਬ ਕਿ ਆਪਾਂ ਨੇ ਇੱਕ ਚਮਚਾ ਖਾਲੀ ਪੇਟ ਮੋਰਨਿੰਗ ਲੈ ਲੈਣਾ ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਚਮਚਾ ਲੈ ਲੈਣਾ, ਹੈ ਨਾ। ਇਹ ਦੋ ਟਾਈਮ ਲੈਣਾ ਹੁੰਦਾ ਏ। ਅਤੇ ਇਹਦੇ ਵਿੱਚ ਚਾਹੋ ਤਾਂ ਆਪਾਂ ਬਲੈਕ ਸਾਲਟ ਪਾ ਸਕਦੇ ਹਾਂ, ਆਪਣਾ ਕਾਲਾ ਨਮਕ ਵਿੱਚ ਪਾ ਸਕਦੇ ਹਾਂ, ਜੇ ਆਪਣਾ ਟੇਸਟ ਅਕੋਰਡਿੰਗ ਜੇ ਪਾਉਣਾ ਹੈ, ਹੈ ਨਾ। ਨਹੀਂ ਪਾਉਣਾ ਵੀ ਚਾਹੁੰਦੇ ਤੁਸੀਂ ਨਾ ਵੀ ਪਾਓ, ਹੈ ਨਾ, ਜ਼ਰੂਰੀ ਨਹੀਂ ਹੁੰਦਾ ਹੈਗਾ। ਇਹਨਾਂ ਨੂੰ ਮੈਂ ਥੋੜ੍ਹਾ ਥੋੜ੍ਹਾ ਘੱਟ ਗੈਸ ਕੀਤਾ ਹੋਇਆ ਸੀਗਾ, ਬਹੁਤ ਸਲੋ ਸਲੋ ਚੱਲਦਾ ਸੀਗਾ ਅਤੇ ਮੈਂ ਕਿਹਾ ਚਲੋ ਵੀ ਮੈਂ ਇਹਨੂੰ ਰੋਸਟ ਕਰ ਲੈਂਦੀ ਹਾਂ ਥੋੜ੍ਹਾ ਥੋੜ੍ਹਾ ਜਿਹਾ, ਹੈ ਨਾ, ਕਿਉਂਕਿ ਰੋਸਟ ਕਰਨਾ ਜ਼ਰੂਰੀ ਆ। ਥੋੜ੍ਹਾ ਜਿਹਾ ਰੋਸਟ ਕਰੇ ਤੋਂ ਬਾਅਦ ਫਿਰ ਇਹਦਾ ਪਾਊਡਰ ਬਣਾਉਂਗੀ ਠੰਡਾ ਹੋਏ ਤੋਂ ਬਾਅਦ, ਹੈ ਨਾ। ਫਿਰ ਉਸ ਤੋਂ ਬਾਅਦ ਜੀ ਆਪਾਂ ਆਪਣੇ ਅੰਦਰਲੇ ਕੰਮ ਨਿਬੇੜ ਲਏ ਸੀਗੇ, ਝਾੜੂ ਪੋਚਾ ਵਗੈਰਾ ਸਾਰੇ ਕੰਮ ਨਿਬੜ ਗਏ ਸੀਗੇ ਆਪਣੇ ਅਤੇ ਆ ਗਈ ਸੀਗੀ ਬਾਹਰ ਕੱਪੜਿਆਂ ਦੀ ਵਾਰੀ, ਹੈ ਨਾ। ਕੱਪੜੇ ਮੇਰੇ ਵਾਸ਼ ਤਾਂ ਕਾਫੀ ਟਾਈਮ ਦੇ ਹੋਏ ਹੋਏ ਸੀਗੇ। ਪਹਿਲਾਂ ਮੈਨੂੰ ਇਹ ਸੀਗਾ ਵੀ ਮੈਂ ਅੰਦਰਲੇ ਸਾਰੇ ਕੰਮ ਨਿਬੇੜ ਕੇ ਅਤੇ ਵਿਹੜਾ ਵਗੈਰਾ ਮੈਂ ਧੋ ਲਿਆ ਸੀ, ਬਾਹਰ ਵੀ ਪਾਣੀ ਮਾਰਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਵੀ ਮੈਂ ਹੁਣ ਕੱਪੜੇ ਪਾਉਂਦੀ ਹਾਂ ਸੁੱਕਣੇ, ਕਿਉਂਕਿ ਇਹ ਹੁੰਦਾ ਮੈਨੂੰ ਵੀ ਲਾਸਟ ਦੇ ਵਿੱਚ ਪਾਵਾਂ ਕੱਪੜੇ ਸੁੱਕਣੇ, ਕਿਉਂਕਿ ਕੰਮ ਫਿਰ ਮੇਰੇ ਸਾਰੇ ਨਿਬੜ ਜਾਂਦੇ ਨੇ, ਇਸ ਤੋਂ ਬਾਅਦ ਫਿਰ ਮੈਂ ਨਹਾਉਣਾ ਹੀ ਹੁੰਦਾ, ਹੈ ਨਾ। ਅਤੇ ਬਾਹਰ ਵੀ ਮੈਂ ਪਾਣੀ ਮਾਰਤਾ ਸੀਗਾ ਸਾਡੇ ਮਤਲਬ ਕਿ ਸੜਕ ਦੇ ਉੱਤੇ, ਮੈਂ ਦੇਹਲੀ ਦੇ ਉੱਤੇ ਵੀ ਪਾਣੀ ਮਾਰਤਾ ਸੀਗਾ। ਉਸ ਤੋਂ ਬਾਅਦ ਜਿਹੜੇ ਕੱਪੜੇ ਰਹਿੰਦੇ ਸੀਗੇ ਉਹ ਵੀ ਮੈਂ ਮਸ਼ੀਨ ਦੇ ਵਿੱਚ ਸੁੱਕਣੇ ਪਾਤੇ ਸੀਗੇ। ਕੱਪੜਿਆਂ ਦਾ ਤਾਂ ਰੋਜ਼ ਹੀ ਗਰਾ ਲੱਗਿਆ ਰਹਿੰਦਾ, ਜਿੰਨੇ ਮਰਜ਼ੀ ਧੋ ਲਓ ਉਨੇ ਹੀ ਕੱਪੜੇ ਹੋ ਜਾਂਦੇ ਨੇ ਧੋਣ ਨੂੰ। ਅਤੇ ਕੱਪੜੇ ਦਾ ਤੁਸੀਂ ਪੁੱਛੋ ਨਾ, ਹਜੇ ਮੈਂ ਕੰਬਲ ਵਗੈਰਾ ਧੋਣੇ ਆ, ਉਹ ਮੈਂ ਮੌਸਮ ਨੂੰ ਹਜੇ ਦੇਖਦੀ ਹੋਈ, ਮੱਦੇ ਨਜ਼ਰ ਰੱਖਦੀ ਹੋਈ ਹਜੇ ਮੈਂ ਧੋ ਨਹੀਂ ਰਹੀ ਹੈਗੀ, ਕਿਉਂਕਿ ਤੁਸੀਂ ਦੇਖ ਰਹੇ ਹੋ ਨਾ ਮੌਸਮ।
ਹੈਲੋ ਫਰੈਂਡਸ, ਹਾਂਜੀ ਟਾਈਮ ਹੋ ਗਿਆ ਜੀ 8, 8:15 ਦਾ ਟਾਈਮ ਹੋ ਗਿਆ ਅਤੇ ਮੈਂ ਲੱਗੀ ਹਾਂ ਸਬਜ਼ੀ ਬਣਾਉਣ। ਸਬਜ਼ੀ ਬਣਾਉਣ ਲੱਗੀ ਹਾਂ ਮੈਂ ਸ਼ਿਮਲਾ ਮਿਰਚ, ਪਨੀਰ, ਪਿਆਜ਼ ਦੀ, ਹੈ ਨਾ। ਮੈਂ ਅੱਗੇ ਵੀ ਕਾਫੀ ਵਾਰ ਬਣਾਈ ਆ, ਕਈ ਭੈਣ ਭਾਈਆਂ ਨੇ ਰੈਸਪੀ ਇਹ ਦੇਖੀ ਆ। ਸਿੰਪਲ ਸੋਬਰ ਜਿਹੀ ਹੁੰਦੀ ਆ, ਨਾਲੇ 1 ਮਿੰਟ 'ਚ ਤਿਆਰ ਹੋ ਜਾਂਦੀ ਆ, ਨਾਲੇ ਚਲੋ ਵੀ ਦੇਖਣ ਨੂੰ ਵੀ ਵਧੀਆ ਲੱਗਦੀ ਆ ਅਤੇ ਖਾਣ ਨੂੰ ਵੀ। ਅਤੇ ਇਹ ਲੈ ਲਿਆ ਆਪਾਂ ਸ਼ਿਮਲਾ ਮਿਰਚ, ਆਪਣੇ ਪਿਆਜ਼ ਆਏ ਆਪਾਂ ਮੋਟੇ ਮੋਟੇ ਕੱਟਣੇ ਆ ਇੱਕ ਸਾਰ ਦੀ, ਜਿਵੇਂ ਕਿ ਮਤਲਬ ਕਿ ਪਿਆਜ਼ ਚੌਰਸ ਪੀਸ 'ਚ ਕੱਟਣੇ ਆ, ਸ਼ਿਮਲਾ ਮਿਰਚ ਵੀ ਸੇਮ ਅਤੇ ਲਾਲ ਟਮਾਟਰ ਵੀ ਸੇਮ, ਤਿੰਨੋਂ ਚੀਜ਼ਾਂ ਸੇਮ ਸੇਮ ਕਟਿੰਗ ਕਰ ਲੈਣੀ ਆ। ਅਤੇ ਚਲੋ ਜੀ ਹੁਣ ਮੈਂ ਬਣਾ ਲਵਾਂ, ਤੁਹਾਨੂੰ ਮੈਂ ਦਿਖਾਉਂਦੀ ਆ ਵੀ ਮੈਂ ਕਿਵੇਂ ਬਣਾਉਂਦੀ ਹੁੰਦੀ ਆ। ਅੱਜ ਮੇਰੀ ਸਿਹਤ ਥੋੜ੍ਹੀ ਜਿਹੀ ਡਾਊਨ ਆ, ਮੇਰਾ ਅੱਜ ਨਾ ਫੇਸ ਵੀ ਸਵੈਲਿੰਗ ਜਿਹੀ ਆਈ ਹੋਈ ਆ, ਨੀਂਦ ਆਈ ਜਾਂਦੀ, ਉੱਠੇ ਨਹੀਂ ਹੁੰਦਾ ਹੈਗਾ। ਸੁੱਤੀ ਮਤਲਬ ਕਿ ਫੋਨ ਵੀ ਦੇਖਦੀ ਹਾਂ ਨਾ ਅਤੇ ਫੋਨ ਦੇਖਦੀ ਦੇਖਦੀ ਸੌਂ ਜਾਂਦੀ ਹਾਂ, ਇੰਨੀ ਜ਼ਿਆਦਾ ਨੀਂਦ ਆ ਰਹੀ ਆ। ਹੁਣ ਉੱਠ ਕੇ ਮੈਂ ਹੁਣ ਆਪਣਾ ਮੈਂ ਕਿਹਾ ਚਲੋ ਸਬਜ਼ੀ ਸੁਬਜ਼ੀ ਦਾ ਕਰਦੀ ਹਾਂ। ਚਲੋ ਜੀ ਬਣੇ ਰਹੋ, ਤੁਹਾਨੂੰ ਮੈਂ ਰੈਸਪੀ ਦਿਖਾਉਂਦੀ ਹਾਂ ਸਬਜ਼ੀ ਦੀ। ਸਬਜ਼ੀ ਦੇਖਿਓ ਕਿਵੇਂ ਬਣਾਉਂਦੀ ਹਾਂ ਮੈਂ।
ਹਾਂਜੀ, ਇੱਥੇ ਨਾ ਮੈਂ ਮਤਲਬ ਕਿ ਫੋਨ ਕੈਮਰਾ ਔਨ ਕਰਨਾ ਭੁੱਲ ਗਈ ਸੀਗੀ। ਇੱਥੇ ਮੈਂ ਆਇਲ ਪਾ ਲਿਆ ਸੀਗਾ। ਆਇਲ ਪਾ ਕੇ ਫਿਰ ਮੈਂ ਇਸ ਦੇ ਵਿੱਚ ਪਾ ਤੇ ਸੀਗੇ ਜੀਰਾ ਅਤੇ ਲਸਣ, ਉਹਨਾਂ ਨੂੰ ਫਰਾਈ ਕਰ ਭੁੰਨ ਕੇ ਥੋੜ੍ਹਾ ਜਿਹਾ, ਫਿਰ ਮੈਂ ਉਸ ਤੋਂ ਬਾਅਦ ਆਪਣਾ ਸ਼ਿਮਲਾ ਮਿਰਚ ਅਤੇ ਪਿਆਜ਼ ਇਕੱਠੇ ਹੀ ਪਾ ਲਏ ਸੀਗੇ। ਪਿਆਜ਼ ਮੈਂ ਥੋੜ੍ਹੇ ਜ਼ਿਆਦਾ ਪਾਏ ਸੀਗੇ ਕਿਉਂਕਿ ਸ਼ਿਮਲਾ ਮਿਰਚ ਘੱਟ ਸੀਗੀ। ਇੱਕ ਪਿਆਜ਼ ਪਾਉਣ ਦਾ ਰੀਜ਼ਨ ਇਹ ਸੀਗਾ ਕਿਉਂਕਿ ਮੇਰਾ ਬੇਟਾ ਨਾ ਤਾਂ ਸ਼ਿਮਲਾ ਮਿਰਚ ਖਾਂਦਾ ਏ, ਨਾ ਪਨੀਰ ਖਾਂਦਾ ਏ। ਫਿਰ ਉਹਨੇ ਨਾ ਵਿੱਚੋਂ ਚੁੱਕ ਚੁੱਕ ਕੇ ਸਬਜ਼ੀ ਖਾਣੀ ਹੁੰਦੀ ਆ, ਉਹ ਫਿਰ ਪਿਆਜ਼ ਨਾਲ ਸਬਜ਼ੀ ਖਾਂਦਾ ਏ, ਰੋਟੀ ਖਾਂਦਾ ਏ। ਮਤਲਬ ਕਿ ਨਾ ਉਹਨੇ ਪਨੀਰ ਖਾਣਾ ਅਤੇ ਨਾ ਉਹਨੇ ਸ਼ਿਮਲਾ ਮਿਰਚ ਖਾਣੀ ਆ। ਸਹਿਜ ਦੀ ਫੇਵਰੇਟ ਆ। ਜਿਹੜੀ ਸਬਜ਼ੀ ਸਹਿਜ ਦੀ ਫੇਵਰੇਟ ਉਹਦੀ ਨਹੀਂ ਹੈਗੀ, ਜਿਹੜੀ ਉਹਦੀ ਉਹ ਸਹਿਜ ਦੀ ਨਹੀਂ ਹੈਗੀ, ਹੈ ਨਾ। ਅਤੇ ਉਹਨੂੰ ਸ਼ਿਮਲਾ ਮਿਰਚ ਅਤੇ ਪਨੀਰ ਘੱਟ ਹੀ ਪਸੰਦ ਆ। ਇਹਨੂੰ ਮੈਂ ਹੁਣ ਥੋੜ੍ਹਾ ਕੁ ਟਾਈਮ ਫਰਾਈ ਕਰ ਲੂੰਗੀ, ਅੱਧ ਕੱਚਾ ਜਿਹਾ ਕਰੇ ਤੋਂ ਬਾਅਦ ਫਿਰ ਇਹਦੇ ਵਿੱਚ ਲਾਲ ਟਮਾਟਰ ਐਡ ਕਰੂੰਗੀ, ਹੈ ਨਾ। ਇਹ ਵੀ ਮੈਂ ਆਪਣਾ ਜਿਵੇਂ ਕਈ ਤਰੀਕਿਆਂ ਨਾਲ ਬਣਾ ਲੈਂਦੀ ਹੈ ਨਾ, ਸ਼ਾਹੀ ਪਨੀਰ ਵੀ ਬਣਾ ਲੈਂਦੀ ਹਾਂ, ਹੈ ਨਾ, ਅਤੇ ਆਪਣਾ ਕੜਾਹੀ ਪਨੀਰ ਵੀ ਬਣਾ ਲੈਂਦੀ ਹਾਂ। ਹਰ ਇੱਕ ਚੀਜ਼ ਮੈਂ ਬਣਾ ਲੈਂਦੀ ਹਾਂ, ਹੈ ਨਾ। ਅਤੇ ਇਹ ਮੈਨੂੰ ਬੱਚਿਆਂ ਨੂੰ, ਮੇਰਿਆਂ ਨੂੰ, ਸਹਿਜ ਨੂੰ ਨਾ ਬਹੁਤ ਟੇਸਟੀ ਲੱਗਦੀ ਆ ਇੱਦਾਂ ਬਣਾਈ ਹੋਈ। ਅਤੇ ਸਹਿਜ ਕਹਿੰਦੀ ਮੰਮਾ ਉਹੀ ਸਬਜ਼ੀ ਬਣਾ ਕੇ ਦੇ ਦਿਓ, ਮੈਂ ਉਹੀ ਖਾਣੀ ਆ, ਹੈ ਨਾ। ਸ਼ਿਮਲਾ ਮਿਰਚ ਪਹਿਲਾਂ ਮੈਂ ਇਕੱਲੀ ਬਣਾਉਣ ਦੀ ਸਲਾਹ ਸੀ, ਕਹਿੰਦੀ ਨਹੀਂ ਮੰਮਾ ਪਨੀਰ ਪਾ ਕੇ ਬਣਾ ਕੇ ਦਿਓ। ਫਿਰ ਉਸ ਤੋਂ ਬਾਅਦ ਜੀ ਆਪਾਂ ਨੇ ਹੁਣ ਲਾਲ ਟਮਾਟਰ ਵੀ ਐਡ ਕਰਤੇ ਸੀਗੇ। ਲਾਲ ਟਮਾਟਰ ਐਡ ਕਰਕੇ ਇਸ ਤੋਂ ਬਾਅਦ ਨਾ ਮੇਰਾ ਮਤਲਬ ਕਿ ਅੱਧੀ ਕੁ ਸ਼ੂਟ ਕਰਨ ਤੋਂ ਰਹਿ ਗਈ ਸੀਗੀ। ਮੈਂ ਰੋਟੀ ਵੀ ਬਣਾਉਂਗੀ, ਹੈ ਨਾ, ਇਹਦੇ ਨਾਲ ਨਾਲ ਹੀ, ਸਬਜ਼ੀ ਦੇ ਨਾਲ ਨਾਲ ਹੀ ਰੋਟੀ ਵੀ ਬਣਾ ਲੈਣੀ ਆ। ਆਹ ਦੇਖੋ, ਮੇਰੇ ਨਾ ਸਹਿਜ ਦਾ ਫੋਨ ਆ ਗਿਆ ਸੀਗਾ, ਤਾਂ ਕਰਕੇ ਉਹਦੀ ਫਰੈਂਡ ਦਾ, ਉਹ ਗੱਲ ਕਰਨ ਲੱਗ ਗਈ। ਫਿਰ ਮੇਰੀ ਅੱਧੀ ਰੈਸਪੀ, ਮਸਾਲੇ ਵਗੈਰਾ ਜਿਹੜੇ ਸੀਗੇ ਉਹ ਜਿਹੜੇ ਪਾ ਲਏ ਸੀਗੇ ਵਿੱਚ ਆਪਾਂ ਨੇ, ਅਤੇ ਬਾਅਦ ਵਿੱਚ ਲਾਸਟ 'ਚ ਮੈਂ ਪਾਇਆ ਸੀਗਾ ਪਨੀਰ, ਹੈ ਨਾ। ਹੁਣ ਮੈਂ ਪਨੀਰ ਨੂੰ ਮਤਲਬ ਕਿ ਥੋੜ੍ਹਾ ਕੁ ਟਾਈਮ ਲਈ ਪਕਾਉਂਗੀ ਵਿੱਚ, ਕਿਉਂਕਿ ਜਿਹੜਾ ਨੂਣ ਮਿਰਚ ਆ ਨਾ, ਸਾਰਾ ਮਸਾਲੇ ਆ ਜਿਹੜੇ ਉਹ ਪਨੀਰ ਦੇ ਵਿੱਚ ਵੀ, ਹੈ ਨਾ, ਉਹ ਹੋ ਜਾਣਗੇ, ਰਸ ਜਾਣਗੇ ਅਤੇ ਪਨੀਰ ਵੀ ਟੇਸਟੀ ਲੱਗੂਗਾ ਫਿਰ ਖਾਣ ਨੂੰ। ਅਤੇ ਰੋਟੀ ਮੈਂ ਬਣਾ ਲਈ ਸੀਗੀ, ਰੋਟੀ ਵੀ ਮੈਂ ਬਣਾ ਲਈ ਸੀਗੀ। ਸਹਿਜ ਗੱਲ ਕਰਦੀ ਕਰਦੀ ਮੈਂ ਨਾ ਇਹ ਦੂਜੀ ਸਾਈਡ ਰੱਖਤਾ ਸੀਗਾ ਸਲੋਅ ਕਰਕੇ। ਮੈਂ ਕਿਹਾ ਚਲੋ ਹੌਲੀ ਹੌਲੀ ਬਣੀ ਜਾਊਗੀ, ਫਿਰ ਉਸ ਤੋਂ ਬਾਅਦ ਵੀ ਮੈਂ ਇੱਧਰਲੇ ਗੈਸ 'ਤੇ ਰੱਖ ਕੇ ਪਨੀਰ ਪਾ ਦੂੰਗੀ। ਅਤੇ ਫੁਲਕੇ ਮੈਂ ਆਪਣੇ ਲਾ ਲਏ ਸੀਗੇ, ਸਬਜ਼ੀ ਹੋ ਗਈ ਜੀ ਰੈਡੀ। ਦੱਸੋ ਜੀ ਤੁਹਾਨੂੰ ਕਿਵੇਂ ਲੱਗੀ ਆ? ਅਤੇ ਆ ਜਾਓ ਜਿਹਨੇ ਜਿਹਨੇ ਖਾਣੀ ਆ। ਯਮੀ ਯਮੀ ਬਣੀ ਸੀਗੀ, ਬਹੁਤ ਟੇਸਟੀ ਬਣਦੀ ਆ, ਬਣਾ ਕੇ ਦੇਖਿਓ। ਨਾਲੇ ਟਾਈਮ ਦੀ ਵੇਸਟਿੰਗ ਨਹੀਂ ਹੁੰਦੀ ਇੰਨੀ ਜ਼ਿਆਦਾ ਔਰ ਨਾਲੇ ਟੇਸਟੀ ਇੰਨੀ ਜ਼ਿਆਦਾ ਲੱਗਦੀ ਆ। ਹੁਣ ਇਹਨੂੰ ਮੈਂ ਢੱਕ ਕੇ ਥੋੜ੍ਹਾ ਕੁ ਟਾਈਮ ਲਈ ਪਕਾ ਦੂੰਗੀ, ਢੱਕ ਕੇ ਰੱਖ ਦੂੰਗੀ। ਅਤੇ ਸਹਿਜ ਦੇ ਪਾਪਾ ਇੱਥੇ ਆ ਚੁੱਕੇ ਸੀਗੇ, ਰੋਟੀ ਮੇਰੀ ਬਣ ਗਈ ਸੀਗੀ ਅਤੇ ਖੀਰੇ ਵਗੈਰਾ ਵੀ ਮੈਂ ਕਟਿੰਗ ਕਰ ਲਏ ਸੀਗੇ, ਹਾਂਜੀ। ਅਤੇ ਇੱਥੇ ਮੈਂ ਆਪਣਾ ਹੁਣ ਦੁੱਧ ਰੱਖਤਾ ਸੀਗਾ। ਮੈਂ ਕਿਹਾ ਚਲੋ ਵੀ ਮੈਂ ਦੁੱਧ ਪਹਿਲਾਂ ਪਾ ਕੇ, ਹੈ ਨਾ, ਗਰਮ ਹੋਣ ਲਈ ਹੁਣ ਰੱਖ ਦੂੰਗੀ, ਨਾਲ ਦੀ ਨਾਲ ਫਿਰ ਅਸੀਂ ਆਪਣੀ ਰੋਟੀ ਖਾ ਲਾਂਗੇ। ਅਤੇ ਆਹ ਦੇਖੋ, ਮੈਂ ਹੁਣ ਰੋਟੀ ਪਾਉਣ ਦੀ ਤਿਆਰੀ ਕਰਦੀ ਸੀਗੀ। ਦੇਖੋ ਜੀ ਸਬਜ਼ੀ, ਫਾਈਨਲ ਲੁੱਕ ਸਬਜ਼ੀ ਦੀ ਕਿਵੇਂ ਲੱਗੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਬਾਕੀ ਵਲੋਗ ਕਿਵੇਂ ਦੇ ਲੱਗਦੇ ਨੇ ਉਹ ਵੀ ਜ਼ਰੂਰ ਦੱਸਿਆ ਕਰੋ, ਹੈ ਨਾ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਬਟ ਸੌਰੀ, ਮੇਰੇ ਤੋਂ ਹਜੇ ਕਮੈਂਟਾਂ ਦੇ ਕਿਸੇ ਦੇ ਰਿਪਲਾਈ ਨਹੀਂ ਹੋ ਰਹੇ, ਕਿਉਂਕਿ 10 ਦਿਨਾਂ ਦੇ ਕਮੈਂਟ ਇਕੱਠੇ ਹੋਏ ਪਏ। ਮੈਂ ਸਾਰਿਆਂ ਦੇ ਰਿਪਲਾਈ ਜ਼ਰੂਰ ਕਰੂੰਗੀ।
ਹਾਂਜੀ ਫਰੈਂਡਸ, ਰੋਟੀ ਪਾਣੀ ਆਪਾਂ ਨੇ ਖਾ ਲਿਆ, ਸੈਲਫ ਵਗੈਰਾ ਆਪਾਂ ਸਾਫ਼ ਕਰਤੀ, ਕੰਮ ਨਿਬੜ ਗਏ। ਕਾਫੀ ਟਾਈਮ ਹੋ ਗਿਆ ਰੋਟੀ ਖਾਧੀ ਨੂੰ। ਹੁਣ ਆਪਾਂ ਸਹਿਜ ਦੇ ਪਾਪਾ ਲੈ ਕੇ ਆਏ ਸੀਗੇ ਆਈਸਕ੍ਰੀਮ, ਆਪਾਂ ਉਹ ਖਾਵਾਂਗੇ।
ਉੱਪਰ ਲਾਤੀ ਸੀਗੀ ਮੈਂ ਫਰਿੱਜ ਦੇ ਵਿੱਚ। ਇਹ ਆਈਸਕ੍ਰੀਮ ਨਾ ਪੈਕ ਕਰਵਾ ਕੇ ਲੈ ਕੇ ਆਏ ਨੇ ਸਾਡੇ ਪਾਪਾ, ਮਤਲਬ ਕਿ ਇੱਕ ਨਾ ਅਸੀਂ ਉੱਥੇ ਜਿਹਨੂੰ ਤਾਂ ਖਾਂਦੇ ਹੁੰਦੇ ਹਾਂ, ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਤੇ ਸਾਡੇ ਪਾਪਾ ਇੱਕ ਮਵਾੜ ਲੈ ਕੇ ਆਏ ਨੇ, ਇਹ ਆਪਣੇ ਲਈ ਲੈ ਕੇ ਆਏ ਨੇ, ਇੱਕ ਮੇਰੇ ਲਈ ਵੀ ਲੈ ਕੇ ਆਇਆ ਤੇ ਮੈਂ ਵੀ ਖਾਂਦੀ ਹਾਂ, ਪਰ ਮੈਂ ਹੁਣ ਨਹੀਂ ਖਾਣਾ, ਮੈਂ ਸਵੇਰੇ ਖਾਊਂਗੀ। ਹੁਣ ਮੈਂ ਸਿਰਫ ਆਈਸਕ੍ਰੀਮ ਖਾਊਂਗੀ। ਚਲੋ ਜੀ, ਲੈ ਕੇ ਚੱਲਦੇ ਹਾਂ ਆਪਾਂ। ਸਹਿਜ ਪ੍ਰਿਆ, ਉਹ ਸਪੂਨ ਚ ਲੈ ਕੇ ਚੱਕ ਕੇ ਉਹਦੇ ਚ ਲਿਫਾਫੇ 'ਚ ਪਾਇਆ। ਲਓ ਜੀ, ਸਰਦਾਰ ਸਾਹਿਬ ਮਿਲੋ, ਸਲੂਟ ਮਾਰਦੇ ਨੇ ਜੀ। ਲਓ, ਇਹ ਨਾ ਮੇਰਾ ਫੇਵਰੇਟ ਬਹੁਤ ਆ, ਬਹੁਤ ਜ਼ਿਆਦਾ ਫੇਵਰੇਟ ਆ, ਪਰ ਮੈਂ ਹੁਣ ਨਹੀਂ ਖਾਣਾ ਹੈਗਾ, ਮੈਂ ਸਵੇਰੇ ਖਾਊਂ। ਸਹਿਜ, ਪਾਪਾ ਵਾਲੇ ਚੋਂ ਖਾ ਲੈ ਜੇ ਖਾਣਾ ਥੋੜਾ ਜਿਹਾ। ਛੱਡੋ, ਖਾ ਲਾ ਪਾਪਾ ਵਾਲੇ ਚੋਂ। ਕਿਉਂ?
ਹੁਣ ਨਹੀਂ ਜੀ ਕਰਦਾ।
ਆ ਖੋਲੋ, ਲਓ ਫੜੋ ਰੱਖ।
ਖੋਲਣਾ ਮੈਂ ਰੱਖ ਦੇ।
ਆ ਪਿਆ।
ਚਮਚੇ ਕੱਢ ਲਿਆਂਦੇ ਚੋਂ ਲਿਫਾਫੇ 'ਚ।
ਸਹਿਜ, ਇੱਕ ਲਿਆਈ ਆਪਣੇ ਵਾਲੇ ਤਾਂ ਲੈ ਕੇ ਨਹੀਂ ਆਈ ਸਹਿਜ। ਲਿਆਂਦੇ ਕਿਹੜੇ ਕਿਹੜੇ ਫਲੇਵਰ ਉਹੀ ਆ, ਕੀ ਪਤਾ ਹੁੰਦਾ।
ਉਹੀ ਹੈ, ਉਹੀ ਜਿਹੜਾ ਮੇਰਾ ਫੇਵਰੇਟ ਹੈ।
ਸਰ ਅਭੀ ਚਲੋ, ਕਿੰਨਾ ਬੜਾ ਕੱਪ ਨਹੀਂ ਦੀ, ਜਮਾ ਹੀ ਨਿੱਕੇ ਨਿੱਕੇ ਜਿਹੇ ਦੇ
ਓਹੋ,
ਹੈ ਨਹੀਂ ਜੀ ਉਹ,
ਦੇ।
ਬਹੁਤ ਵੱਡਾ। ਪਿੰਕ ਫਲੇਵਰ ਨਹੀਂ ਹੈਗਾ ਅੱਜ ਇਹ ਚ।
ਹੈ ਨਹੀਂ ਤੇ ਉਹ ਜਿੰਨਾ ਉਹਦੇ ਚ ਪਾਉਂਦੇ ਨੇ ਕੋਨ ਚ ਸੇਮ ਪਾਇਆ ਬਸ ਉਹਨੇ।
ਹਾਂ, ਲਓ ਜੀ, ਉੱਧਰ ਸਾਡੇ ਸਰਦਾਰ ਸਾਹਿਬ ਜੀ ਖਾ ਰਹੇ ਨੇ, ਦੂਜੇ ਛੋਟੇ ਉਹਨਾਂ ਨੇ ਕੋਨ ਵਾਲੀ ਮੰਗਾਈ ਸੀਗੀ। ਇਹ ਆ ਲਓ, ਆ ਜਾਓ ਤੁਸੀਂ ਵੀ ਖਾ ਲਓ। ਇਹ ਨਾ ਇੰਨੀ ਜ਼ਿਆਦਾ ਟੇਸਟੀ ਆ ਨਾ, ਇਹ ਖੰਨੇ ਖੜਦੇ ਨੇ, ਉਹਨਾਂ ਦੀ ਹੈ, ਇਹ ਖੰਨੇ ਤੋਂ ਲਿਆਂਦੀ ਆ।
ਬਿਲਕੁਲ ਬਿਲਕੁਲ, ਬਹੁਤ ਬਹੁਤ ਜ਼ਿਆਦਾ ਯੰਮੀ ਹੈ। ਇਹ 'ਚ ਬਹੁਤ ਫਲੇਵਰ ਨੇ।
ਹਾਂ, ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਤੇ ਪੂਰਨ ਕਰੇ ਨਾ, ਮੈਂ ਆਪਣੀ ਖਾ ਲੈਣੀ ਆ, ਮੇਰੀ ਹੈਗੀ।
ਅੱਛਾ, ਤੁਸੀਂ ਲਿਆਂਦੀ ਹੈ।
ਆ ਦੇਖੋ, ਆਹ ਫੇਰ ਨਹੀਂ ਪਾਇਆ ਹੋਇਆ ਉਹ।
ਘੁਲ ਗਿਆ ਹੁਣ।
ਆ ਜਾਓ ਜੀ।
ਮੈਂ ਵੀ ਸਾਈਜ਼ ਥੋੜੇ ਜਿਹੇ ਖਾ ਲਾ।
ਇਹ 'ਚ ਰੋਜ਼ ਵੀ ਪਾਇਆ ਹੋਇਆ ਨਾ।
ਖਾ ਲਾ ਥੋੜ੍ਹਾ।
ਗੁਲਕੰਦ। ਚਲੋ ਜੀ, ਅੱਜ ਦੇ ਬਲੌਗ ਦਾ ਅਸੀਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਆ ਲਓ ਗਾਇਸ, ਖਾ ਲਓ।
ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਯੰਮੀ।
ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.